ਪੰਜ ਲੌਂਗ ਮਿਰਚ ਵਿੱਚ ਗੱਡ ਦੇਣਾ, ਦੁਸ਼ਮਣ ਪਾਣੀ ਨਹੀਂ ਮੰਗੇਗਾ। ਦੋਸਤੋ, ਜੇਕਰ ਤੁਹਾਡੇ ਜੀਵਨ ਵਿੱਚ ਬਹੁਤ ਜ਼ਿਆਦਾ ਦੁਰਘਟਨਾਵਾਂ ਹੋ ਰਹੀਆਂ ਹਨ, ਘਰ ਵਿੱਚ ਲੜਾਈ ਝਗੜਾ ਬਹੁਤ ਜ਼ਿਆਦਾ ਰਹਿੰਦਾ ਹੈ, ਅਚਾਨਕ ਤੋਂ ਤੁਹਾਡੇ ਘਰ ਵਿੱਚ ਜੋ ਬਿਜਨਸ ਹੈ ਜਾਂ ਜੋ ਨੌਕਰੀ ਹੈ ਉਹ ਚਲੀ ਗਈ, ਬਿਜਨਸ ਲੋਸ ਵਿੱਚ ਚੱਲ ਰਿਹਾ ਹੈ, ਕਾਰੋਬਾਰ ਤੁਹਾਡਾ ਠੱਪ ਪੈ ਰਿਹਾ ਹੈ, ਹੋ ਸਕਦਾ ਹੈ ਤੁਹਾਡੇ ਦੁਸ਼ਮਣ ਨੇ ਕੁਝ ਇਸ ਦੇ ਪਿੱਛੇ ਕੀਤਾ ਕਰਾਇਆ ਕਰਵਾ ਦਿੱਤਾ ਹੋਵੇ। ਅਜਿਹੇ ਵਿੱਚ ਤੁਹਾਨੂੰ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਬਸ ਪੰਜ ਲੌਂਗ ਵਾਲਾ ਛੋਟਾ ਜਿਹਾ ਉਪਾਅ ਕਰਨ ਦੀ ਜ਼ਰੂਰਤ ਹੈ ਅਤੇ ਅਜਿਹਾ ਸਮਝ ਲਓ ਕਿ ਜਿਹੜੇ ਤੁਹਾਡੇ ਦੁਸ਼ਮਣ ਹਨ ਉਹਨਾਂ ਦੀ ਤੁਹਾਡੇ ਜੀਵਨ ਤੋਂ ਛੁੱਟੀ ਹੋ ਜਾਵੇਗੀ ਅਤੇ ਉਹ ਲੱਖ ਕੋਸ਼ਿਸ਼ ਕਰਨ ਤੋਂ ਬਾਅਦ ਵੀ ਤੁਹਾਡਾ ਕੁਝ ਨਹੀਂ ਵਿਗਾੜ ਪਾਉਣਗੇ। ਦੋਸਤੋ, ਜੋ ਲੌਂਗ ਹੈ ਇਹ ਸਧਾਰਨ ਨਹੀਂ ਹੈ। ਲੌਂਗ ਵਿੱਚ ਬਹੁਤ ਚਮਤਕਾਰੀ ਸ਼ਕਤੀ ਹੁੰਦੀ ਹੈ। ਤੁਸੀਂ ਦੇਖਿਆ ਹੋਵੇਗਾ, ਜਦੋਂ ਅਸੀਂ ਮਾਤਾ ਦਾ ਪੂਜਨ ਕਰਦੇ ਹਾਂ, ਮਾਂ ਦੁਰਗਾ ਦਾ ਪੂਜਨ ਕਰਦੇ ਹਾਂ, ਉਸ ਵਿੱਚ ਵੀ ਅਸੀਂ ਲੌਂਗ ਜ਼ਰੂਰ ਉਪਯੋਗ ਵਿੱਚ ਲੈਂਦੇ ਹਾਂ। ਬਿਨਾਂ ਲੌਂਗ ਦੇ ਮਾਂ ਦੁਰਗਾ ਦਾ ਪੂਜਨ ਵੀ ਅਧੂਰਾ ਹੁੰਦਾ ਹੈ। ਭੋਗ ਵਿੱਚ ਵੀ ਉਹਨਾਂ ਨੂੰ ਲੌਂਗ ਹੀ ਅਸੀਂ ਚੜਾਉਂਦੇ ਹਾਂ। ਹੁਣ ਦੇਖੋ, ਲੌਂਗ ਦੇ ਜੋ ਉਪਾਅ ਹਨ ਇਹ ਤੁਰੰਤ ਤੁਹਾਨੂੰ ਆਪਣੇ ਜੀਵਨ ਵਿੱਚ ਚਮਤਕਾਰ ਦਿਖਾਉਂਦੇ ਹਨ, ਮਤਲਬ ਤੁਰੰਤ ਇਹਨਾਂ ਦਾ ਪ੍ਰਭਾਵ ਹੁੰਦਾ ਹੈ ਅਤੇ ਤੁਹਾਡੀਆਂ ਜੋ ਵੀ ਸਮੱਸਿਆਵਾਂ ਹਨ, ਜਿਵੇਂ ਦੁਸ਼ਮਣ ਪਰੇਸ਼ਾਨ ਕਰ ਰਹੇ ਹਨ, ਦੁਸ਼ਮਣ ਪਰੇਸ਼ਾਨ ਕਰ ਰਹੇ ਹਨ, ਉਹ ਤੁਰੰਤ ਤੁਹਾਡਾ ਪਿੱਛਾ ਛੱਡ ਦਿੰਦੇ ਹਨ, ਤੁਹਾਡੇ ਜੀਵਨ ਤੋਂ ਨਿਕਲ ਕੇ ਬਾਹਰ ਹੋ ਜਾਂਦੇ ਹਨ। ਅਜਿਹਾ ਅਚੂਕ ਉਪਾਅ ਹੈ, ਗੁਪਤ ਦੁਸ਼ਮਣਾਂ ਲਈ ਵੀ ਹੈ ਅਤੇ ਸਾਹਮਣੇ ਵਾਲਿਆਂ ਲਈ ਵੀ, ਉਹਨਾਂ ਨੂੰ ਵੀ ਜੀਵਨ ਤੋਂ ਦੂਰ ਕਰਨ ਲਈ ਤੁਸੀਂ ਇਸ ਉਪਾਅ ਨੂੰ ਕਰੋ। ਇਸ ਉਪਾਅ ਨੂੰ ਕਿਸੇ ਵੀ ਦਿਨ ਤੁਸੀਂ ਕਰ ਸਕਦੇ ਹੋ। ਇਸਤਰੀ, ਪੁਰਸ਼, ਮਹਿਲਾ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ। ਤਾਂ ਚਲੋ ਗੱਲ ਕਰ ਲੈਂਦੇ ਹਾਂ ਉਪਾਅ ਦੀ। ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਇੱਕ ਹਰੀ ਮਿਰਚ ਲੈਣੀ ਹੈ। ਹਰੀ ਮਿਰਚ ਡੰਡਲ ਵਾਲੀ ਲਵੋਗੇ, ਤਾਜ਼ੀ ਹਰੀ ਮਿਰਚ, ਮਤਲਬ ਖਰਾਬ ਮਿਰਚ ਨਹੀਂ ਹੋਣੀ ਚਾਹੀਦੀ, ਕਟੀ ਫਟੀ ਨਾ ਹੋਵੇ, ਸਾਬੁਤ ਹਰੀ ਮਿਰਚ ਤੁਹਾਨੂੰ ਲੈਣੀ ਹੈ। ਨਾਲ ਹੀ ਤੁਹਾਨੂੰ ਕੀ ਕਰਨਾ ਹੈ, ਪੰਜ ਲੌਂਗ ਲੈਣੇ ਹਨ। ਲੌਂਗ ਵੀ ਬਿਲਕੁਲ ਸਾਬੁਤ ਲਵਾਂਗੇ। ਇੱਕ ਕਾਲੇ ਰੰਗ ਦਾ ਪੈਨ ਮਾਰਕਰ ਹੋਵੇ ਜਾਂ ਕਿਹੋ ਜਿਹਾ ਵੀ ਪੈਨ ਹੋਵੇ, ਉਹ ਵੀ ਤੁਹਾਨੂੰ ਇੱਥੇ ਲੈਣਾ ਹੈ। ਹੁਣ ਇਹ ਸਾਰੀਆਂ ਚੀਜ਼ਾਂ ਲੈ ਕੇ ਆਪਣੇ ਘਰ ਦੇ ਕਿਸੇ ਅਜਿਹੇ ਕਮਰੇ ਵਿੱਚ ਜਾਂ ਅਜਿਹੇ ਸਥਾਨ ਤੇ ਬੈਠਣਾ ਹੈ, ਅਜਿਹੀ ਜਗ੍ਹਾ ਬੈਠਣਾ ਹੈ ਜਿੱਥੇ ਤੁਸੀਂ ਇਹ ਉਪਾਅ ਕਰੋ ਤਾਂ ਕੋਈ ਤੁਹਾਨੂੰ ਡਿਸਟਰਬ ਨਾ ਕਰੇ, ਕੋਈ ਰੋਕੇ ਟੋਕੇ ਨਾ, ਮਤਲਬ ਗੁਪਤ ਤਰੀਕੇ ਨਾਲ ਤੁਹਾਨੂੰ ਇਸ ਉਪਾਅ ਨੂੰ ਕਰਨਾ ਹੈ। ਹੁਣ ਦੇਖੋ, ਇੱਕ ਵੱਡੀ ਸੂਈ ਵੀ ਇੱਥੇ ਤੁਸੀਂ ਲੈ ਲਓ ਅਤੇ ਸਾਰਾ ਸਮਾਨ ਲੈ ਕੇ ਘਰ ਦੇ ਕਮਰੇ ਵਿੱਚ ਤੁਸੀਂ ਬੈਠ ਜਾਓ। ਜ਼ਮੀਨ ਤੇ ਬੈਠ ਕੇ ਜਾਂ ਉੱਪਰ ਬੈਠ ਕੇ, ਕਿਤੇ ਵੀ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ।
ਜੋ ਹਰੀ ਮਿਰਚ ਤੁਹਾਡੇ ਕੋਲ ਹੈ, ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਹੈ, ਉਸ ਨੂੰ ਚੁੱਕਣਾ ਹੈ ਅਤੇ ਜੋ ਕਾਲੇ ਰੰਗ ਦਾ ਕਲਮ ਜਾਂ ਪੈਨ ਤੁਸੀਂ ਲਿਆ ਹੈ, ਉਸ ਨਾਲ ਤੁਹਾਨੂੰ ਉਸ ਹਰੀ ਮਿਰਚ ਦੇ ਉੱਪਰ ਲਿਖਣਾ ਹੈ ਦੁਸ਼ਮਣ। ਅਗਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਉਹ ਵੀ ਤੁਸੀਂ ਲਿਖ ਸਕਦੇ ਹੋ। ਜ਼ਿਆਦਾ ਤੋਂ ਜ਼ਿਆਦਾ ਤਿੰਨ ਨਾਮ ਲਿਖ ਸਕਦੇ ਹੋ। ਜੇਕਰ ਤਿੰਨ ਤੋਂ ਜ਼ਿਆਦਾ ਤੁਹਾਡੇ ਦੁਸ਼ਮਣ ਹਨ, ਫਿਰ ਤੁਸੀਂ ਉਸ ਤੇ ਨਾਮ ਨਾ ਲਿਖ ਕੇ ਕੇਵਲ ਦੁਸ਼ਮਣ ਲਿਖੋ। ਹੁਣ ਇਸ ਦੇ ਬਾਅਦ ਇਸ ਹਰੀ ਮਿਰਚ ਦੇ ਉੱਪਰ ਜੋ ਵੱਡੀ ਸੂਈ ਤੁਸੀਂ ਲਈ ਹੈ, ਉਸ ਨਾਲ ਪੰਜ ਛੇ ਤੁਹਾਨੂੰ ਕਰ ਲੈਣੇ ਹੈ, ਜਿਸ ਨਾਲ ਕਿ ਆਸਾਨੀ ਨਾਲ ਤੁਸੀਂ ਇਸ ਦੇ ਅੰਦਰ ਲੌਂਗ ਲਗਾ ਸਕੋ। ਦੇਖੋ, ਸਿੱਧੇ ਸਿੱਧੇ ਤੁਸੀਂ ਹਰੀ ਮਿਰਚ ਵਿੱਚ ਲੌਂਗ ਗੱਡਣਗੇ ਹੈ ਤਾਂ ਲੌਂਗ ਹੋ ਸਕਦਾ ਹੈ ਟੁੱਟ ਜਾਵੇ, ਤਾਂ ਟੁੱਟੀ ਹੋਈ ਲੌਂਗ ਨਾਲ ਇਹ ਉਪਾਅ ਤੁਹਾਨੂੰ ਨਹੀਂ ਕਰਨਾ ਹੈ। ਇਸ ਦੇ ਲਈ ਛੇਦ ਕਰਨ ਲਈ ਵੱਡੀ ਸੂਈ ਦਾ ਇਸਤੇਮਾਲ ਤੁਸੀਂ ਇੱਥੇ ਕਰੋ। ਹਰ ਲੌਂਗ ਨੂੰ ਗੱਡਦੇ ਸਮੇਂ ਤੁਹਾਨੂੰ ਦੁਸ਼ਮਣ ਜਾਂ ਫਿਰ ਦੁਸ਼ਮਣ ਦਾ ਨਾਮ ਬੋਲਣਾ ਹੈ। ਜੇਕਰ ਤੁਹਾਨੂੰ ਨਾਮ ਪਤਾ ਹੀ ਨਹੀਂ ਹੈ ਜਾਂ ਤੁਹਾਡੇ ਦੁਸ਼ਮਣ ਬਹੁਤ ਜ਼ਿਆਦਾ ਹਨ, ਉਹਨਾਂ ਦੀ ਸੰਖਿਆ ਬਹੁਤ ਹੈ, ਤਾਂ ਫਿਰ ਗੁਪਤ ਦੁਸ਼ਮਣ ਤੁਹਾਡੇ ਹਨ, ਤਾਂ ਤੁਸੀਂ ਨਾਮ ਨਾ ਲੈ ਕੇ ਦੁਸ਼ਮਣ ਇੱਥੇ ਲਿਖੋ। ਹਰ ਲੌਂਗ ਨੂੰ ਗੱਡਦੇ ਸਮੇਂ ਤਾਂ ਪੰਜੇ ਲੌਂਗ ਹਰੀ ਮਿਰਚ ਵਿੱਚ ਗੱਡ ਦੇਣੀਆਂ ਹਨ ਅਤੇ ਤੁਹਾਨੂੰ ਦੁਸ਼ਮਣ ਦੁਸ਼ਮਣ ਹਰ ਲੌਂਗ ਨੂੰ ਗੱਡਦੇ ਸਮੇਂ ਬੋਲਣਾ ਹੈ, ਪੰਜ ਵਾਰ ਬੋਲਣਾ ਹੈ। ਇਸ ਦੇ ਬਾਅਦ ਤੁਹਾਨੂੰ ਇੱਕ ਮੰਤਰ ਇੱਥੇ ਬੋਲਣਾ ਹੈ ਪੰਜ ਵਾਰ। ਦੁਸ਼ਮਣ ਤਾਂ ਲੌਂਗ ਗੱਡਦੇ ਸਮੇਂ ਬੋਲੋਗੇ। ਜਦੋਂ ਸਾਰੀ ਲੌਂਗ ਮਿਰਚ ਵਿੱਚ ਗੱਡ ਦਿਓਗੇ, ਲਗਾ ਦਿਓਗੇ, ਉਸ ਤੋਂ ਬਾਅਦ ਪੰਜ ਵਾਰ ਤੁਹਾਨੂੰ ਇੱਕ ਮੰਤਰ ਵੀ ਬੋਲਣਾ ਹੈ। ਸਕਰੀਨ ਤੇ ਮੰਤਰ ਆ ਰਿਹਾ ਹੋਵੇਗਾ, ਇੱਥੇ ਤੁਸੀਂ ਨੋਟ ਕਰ ਲਓ, ਜਿਸ ਨਾਲ ਕਿ ਮੰਤਰ ਆਸਾਨੀ ਨਾਲ ਤੁਸੀਂ ਪੜ੍ਹ ਸਕੋ। ਮੰਤਰ ਹੈ ਓਮ ਕਰੀਮ ਸ਼ਤਰੂ ਭੈਰਵ ਭੈਰਵ ਕਰੀਮ ਫਟ ਸਵਾਹਾ। ਇਸ ਦੇ ਬਾਅਦ ਤੁਹਾਨੂੰ ਕੀ ਕਰਨਾ ਹੈ, ਭਗਵਾਨ ਭੈਰਵ ਅੱਗੇ ਪ੍ਰਾਰਥਨਾ ਕਰਨੀ ਹੈ ਕਿ ਹੇ ਪ੍ਰਭੂ, ਮੇਰੇ ਜੋ ਵੀ ਦੁਸ਼ਮਣ ਹਨ, ਗੁਪਤ ਹਨ ਜਾਂ ਸਾਹਮਣੇ ਤੋਂ ਹਨ, ਤੁਸੀਂ ਉਹਨਾਂ ਸਾਰਿਆਂ ਨੂੰ ਮੇਰੇ ਜੀਵਨ ਤੋਂ ਦੂਰ ਕਰੋ, ਮੇਰੇ ਜੀਵਨ ਤੋਂ ਉਹਨਾਂ ਨੂੰ ਕੱਢ ਦਿਓ। ਇਸ ਤਰ੍ਹਾਂ ਨਾਲ ਪ੍ਰਾਰਥਨਾ ਕਰਨ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੈ, ਉਸ ਪੂਰੀ ਹਰੀ ਮਿਰਚ ਨੂੰ ਜਾਂ ਤਾਂ ਤੁਸੀਂ ਉਸ ਨੂੰ ਮਿੱਟੀ ਵਿੱਚ ਦਬਾ ਦਿਓ ਜਾਂ ਫਿਰ ਸੁਨਸਾਨ ਸਥਾਨ ਤੇ ਉਸ ਨੂੰ ਸੁੱਟ ਕੇ ਆ ਜਾਓ। ਆਪਣੇ ਘਰ ਤੋਂ ਥੋੜੀ ਦੂਰ ਤੇ, ਜ਼ਿਆਦਾ ਕੋਲ ਤੁਹਾਨੂੰ ਨਹੀਂ ਸੁੱਟਣਾ ਹੈ। ਅਗਰ ਮਿੱਟੀ ਹੈ ਤਾਂ ਮਿੱਟੀ ਵਿੱਚ ਤੁਸੀਂ ਕੋਲ ਵਿੱਚ ਵੀ ਦਬਾ ਸਕਦੇ ਹੋ। ਤਾਂ ਉਹ ਉਪਾਅ ਸਿਰਫ ਅਤੇ ਸਿਰਫ ਤੁਹਾਨੂੰ ਇੱਕ ਵਾਰ ਹੀ ਕਰਨਾ ਹੈ। ਇੱਕ ਵਾਰ ਵਿੱਚ ਹੀ ਤੁਹਾਡੇ ਜੋ ਦੁਸ਼ਮਣ ਹਨ, ਉਹ ਤੁਹਾਡੇ ਜੀਵਨ ਤੋਂ ਦੂਰ ਹੋ ਜਾਣਗੇ, ਉਹਨਾਂ ਦੀ ਸਾਰੀ ਸ਼ਕਤੀ ਖਤਮ ਹੋ ਜਾਵੇਗੀ ਅਤੇ ਤੁਹਾਡਾ ਕੁਝ ਨਹੀਂ ਵਿਗਾੜ ਪਾਉਣਗੇ। ਤਾਂ ਇਹ ਅਜਿਹਾ ਉਪਾਅ ਹੈ ਜੋ ਤੁਹਾਡੇ ਲੱਖਾਂ ਕਰੋੜਾਂ ਦੁਸ਼ਮਣਾਂ ਨੂੰ ਵੀ ਤੁਹਾਡੇ ਜੀਵਨ ਤੋਂ ਕੱਢ ਕੇ ਬਾਹਰ ਸੁੱਟ ਦੇਵੇਗਾ। ਕਰੋ ਇਹ ਉਪਾਅ ਅਤੇ ਫਿਰ ਦੇਖੋ ਤੁਸੀਂ ਕਿਵੇਂ ਆਪਣੇ ਦੁਸ਼ਮਣਾਂ ਤੋਂ ਛੁਟਕਾਰਾ ਪਾਉਂਦੇ ਹੋ। ਦੋਸਤੋ, ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ।
ਜੋਤਿਸ਼ ਅਤੇ ਧਰਮ ਦੇ ਉਪਾਅ ਅਤੇ ਸਲਾਹਾਂ ਨੂੰ ਆਪਣੀ ਆਸਥਾ ਅਤੇ ਵਿਸ਼ਵਾਸ ਤੇ ਅਜ਼ਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਪ੍ਰਕਾਰ ਦਾ ਕੋਈ ਦਾਅਵਾ ਨਹੀਂ ਕਰਦੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ। ਦੋਸਤੋ, ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਉਹਨਾਂ ਦੋਸਤਾਂ ਨਾਲ ਤਾਂ ਜ਼ਰੂਰ ਸ਼ੇਅਰ ਕਰਨਾ ਜੋ ਕਿਸੇ ਦੁਸ਼ਮਣ ਤੋਂ ਪਰੇਸ਼ਾਨ ਹਨ, ਤਾਂ ਕਿ ਉਹ ਵੀ ਆਪਣੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਪਾ ਸਕਣ। ਧੰਨਵਾਦ।